ਮੈਂ ਇਹੋ ਜਿਹੀ ਗੱਲ ਨਹੀਂ ਛੇੜੀ। ਨਾਲੇ ਤੂੰ ਆਪੇ ਤਾਂ ਮੈਨੂੰ ਫੜਾਇਆ ਸੀ, ਮਾਮੀ ਜੀ ਨੂੰ ਸਾਂਭ ਕੇ ਧਰ ਦੋ। ਅੱਜ ਤੂੰ ਗੱਲ ਦੇ ਖਹਿੜੇ ਹੀ ਪੈ ਗਈ ਵੀ ਮੈਨੂੰ ਹੁਣੇ ਹੀ ਦੇ ਦੋ ਸੈੱਟ ਕੱਢ ਕੇ।
ਮਾਮੀ ਜੀ, ਮੈਂ ਤੁਹਾਨੂੰ ਕਹੀ ਤਾਂ ਜਾਨੀ ਆ ਵੀ ਮੇਰਾ ਜੀ ਕਰਦਾ ਸੀ ਸੈੱਟ ਦੇਖਣ ਨੂੰ, ਤਾਂ ਮੈਂ ਤੁਹਾਨੂੰ ਕਹਿਤਾ। ਨਾਲੇ ਮੇਰਾ ਸੈੱਟ ਹੈ, ਤੁਸੀਂ ਮੈਨੂੰ ਦਿਖਾ ਦਿਓ, ਮੈਂ ਆਪਦੇ ਕੋਲੇ ਰੱਖ ਲੂੰਗੀ ਕਿ ਉਹਨੂੰ ਪੇਟੀ ਚੋਂ ਹੀ ਨਹੀਂ ਕੱਢਣਾ।
ਤੂੰ ਸਿੱਧੀ ਤਰ੍ਹਾਂ ਦੱਸ ਗੱਲ ਕੀ ਏ? ਤੇਰਾ ਸੈੱਟ ਹੈ, ਤੂੰ ਲੈ ਲਈ, ਮੈਂ ਰੱਖ ਕੇ ਕਿਹੜਾ ਉਹਦਾ ਅਚਾਰ ਪਾਉਣਾ। ਪਰ ਮੈਨੂੰ ਵਿਚਲੀ ਗੱਲ ਦੱਸ ਵੀ ਤੇਰੇ ਮਨ 'ਚ ਚੱਲਦਾ ਕੀ ਏ?
ਮਾਮੀ ਜੀ, ਮੇਰੇ ਮਨ 'ਚ ਕਿਹੜੀ ਗੱਲ ਚੱਲਣੀ ਹੈ? ਉਹ ਤਾਂ ਮੈਂ ਵਿਆਹ ਵਾਲੀਆਂ ਫੋਟੋਆਂ ਦੇਖਦੀ ਸੀ, ਤਾਂ ਮੈਨੂੰ ਸੈੱਟ ਦਾ ਚੇਤਾ ਆ ਗਿਆ। ਮੈਂ ਤੁਹਾਡੇ ਨਾਲ ਗੱਲ ਕਰ ਲਈ, ਮੈਨੂੰ ਆਏ ਹੋ ਗਿਆ ਵੀ ਚੱਲ ਮੈਂ ਮਾਮੀ ਤੋਂ ਸੈੱਟ ਲੈ ਲਾਂ, ਪਾ ਕੇ ਦੇਖ ਲੂੰਗੀ, ਤਾਂ ਕਰਕੇ ਮੈਂ ਤੁਹਾਡੇ ਤੋਂ ਮੰਗਿਆ। ਨਹੀਂ, ਮੈਂ ਕੀ ਕਰਨਾ ਸੀ ਸੈੱਟ?
ਮੈਨੂੰ ਐ ਲੱਗਦਾ ਤੂੰ ਮੇਰੇ ਤੋਂ ਕੋਈ ਗੱਲ ਲੁਕੋ ਰਹੀ ਐ। ਮੈਨੂੰ ਸੱਚ-ਸੱਚ ਦੱਸ, ਇਹੋ ਜਿਹੀ ਕਿਹੜੀ ਗੱਲ ਐ ਜਿਹੜਾ ਤੈਨੂੰ ਅੱਜ ਸੈੱਟ ਯਾਦ ਆ ਗਿਆ?
ਲਓ ਮਾਮੀ ਜੀ, ਤੁਸੀਂ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਮੈਨੂੰ ਕਿਉਂ ਚਾਹੀਦਾ ਹੈ।
ਦੇਖ, ਸਮਝ ਤਾਂ ਮੈਂ ਗਈ ਆ, ਪਰ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਆ। ਆ ਫੋਟੋਆਂ ਫੂਟੋਆਂ ਦਾ ਤਾਂ ਬਹਾਨਾ ਏ, ਚੱਕ ਤਾਂ ਤੈਨੂੰ ਕਿਸੇ ਹੋਰ ਦੀ ਐ।
ਲਓ ਮਾਮੀ ਜੀ, ਮੈਂ ਤਾਂ ਤੁਹਾਡੇ ਤੋਂ ਆਪਦੀ ਚੀਜ਼ ਹੀ ਮੰਗੀ ਹੈ।